ਖਬਰ Punjab 24x7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅਹ ਸਭ ਤੋਂ ਪਹਿਲੀ ਖਬਰ ਕਰਦੇ ਹਾਂ, ਇਜ਼ਰਾਈਲੀ ਡਰੋਨ ਹਮਲੇ ਦੇ ਵਿੱਚ ਹਮਾਸ ਦਾ ਇੱਕ ਹੋਰ ਨੇਤਾ ਮਾਰਿਆ ਗਿਆ।
ਲਗਾਤਾਰ ਇਹ ਖਬਰਾਂ ਚੱਲ ਰਹੀਆਂ ਜੀ, ਹਰ ਰੋਜ਼ ਕਿਸੇ ਨਾ ਕਿਸੇ ਹਮਾਸ ਦੇ ਵੱਡੇ ਲੀਡਰ ਦੇ ਮਾਰੇ ਜਾਣ ਦੀ ਖਬਰ ਆਉਂਦੀ ਆ।
ਜੀ ਜੀ
ਇਦਾਂ ਲੱਗਦਾ ਹੈ ਕਿ ਇਹ ਤਹੱਈਆ ਕੀਤਾ ਹੋਇਆ ਇਜ਼ਰਾਈਲ ਨੇ ਕਿ ਹਮਾਸ ਦਾ ਖਾਤਮਾ ਕਰਿਆ ਤੋਂ ਬਗੈਰ ਜਿਹੜਾ ਉਹ ਜੰਗ ਜਿਹੜੀ ਖਤਮ ਨਹੀਂ ਕਰਨਗੇ। ਹਾਲਾਂਕਿ ਉਹਨਾਂ ਦੇ ਉੱਤੇ ਬਹੁਤ ਸਾਰੇ ਇੰਟਰਨੈਸ਼ਨਲ ਪ੍ਰੈਸ਼ਰ ਪੈ ਰਿਹਾ ਔਰ ਵੱਡੇ ਉਹਨਾਂ ਦੇ ਆਗੂ ਮਾਰੇ ਜਾ ਰਹੇ ਆ।
ਹੂੰ
ਤੇ ਹੁਣ ਜਿਹੜੀ ਇਹ ਖਬਰ ਆ ਰਹੀ ਆ, ਇਹ ਖਬਰ ਇਹ ਆ ਕਿ ਇਹ ਜਿਹੜਾ ਸੀਗਾ ਹੈਥਮ ਬਲੀਦੀ ਨਾਂ ਦਾ ਇਹਨਾਂ ਦਾ ਲੋਕਲ ਉੱਥੋਂ ਦਾ ਸਥਾਨਕ ਇੱਕ ਆਗੂ ਸੀਗਾ, ਤੇ ਜਿਹੜਾ ਇਜ਼ੇਦੀਨ ਅਲ ਕਾਸਮ ਬ੍ਰਿਗੇਡ ਹੈ ਕੋਈ, ਉਹਦਾ ਕਮਾਂਡਰ ਸੀਗਾ ਇਹ।
ਜੀ ਹੂੰ ਜੀ
ਤੇ ਇਜ਼ਰਾਈਲੀ ਫੌਜ ਨੇ ਕਿਹਾ ਕਿ ਇਹ ਤੁਲਕਾਰਮ ਸ਼ਹਿਰ ਹੈ, ਉਹਦੇ ਨੇੜੇ ਇਹਨਾਂ ਦਾ ਅੱਡਾ ਸੀਗਾ ਜਿਹਨੂੰ ਅਸੀਂ ਮਤਲਬ ਅਟੈਕ ਕੀਤਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਇੱਕ ਗੱਡੀ ਇੱਕ ਗੱਡੀ 'ਚ ਪੰਜ ਜਾਣੇ ਸੀਗੇ ਬੰਦੂਕ ਬੰਦੂਕਧਾਰੀ, ਤੇ ਉਹ ਇਜ਼ਰਾਈਲ ਤੇ ਹਮਲਾ ਕਰਨ ਲਈ ਆ ਰਹੇ ਸੀ ਸਾਡੀ ਰਿਪੋਰਟ ਮੁਤਾਬਕ, ਤੇ ਅਸੀਂ ਉਹਨਾਂ ਨੂੰ ਉੱਥੇ ਢੇਰ ਕਰ ਦਿੱਤਾ।
ਜੀ ਹੂੰ ਜੀ
ਸੋ ਲਗਾਤਾਰ ਜਿਹੜੇ ਆ ਹੋ ਰਿਹਾ। ਦੂਜੇ ਪਾਸੇ ਜਿੱਦਾਂ ਅਸੀਂ ਕੱਲ ਵੀ ਗੱਲ ਕਰਦੇ ਸੀ, ਜੰਗ ਦਾ ਖਤਰਾ ਜਿਹੜਾ ਲਗਾਤਾਰ ਬਣਿਆ ਹੋਇਆ।
ਬਣਿਆ ਹੋਇਆ ਜੀ।
ਇਜ਼ਰਾਈਲ ਜਿਹੜਾ ਆ ਉਹਨੇ ਅਜੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਕਿ ਜਿਹੜਾ ਉਹਨਾਂ ਦਾ ਈਰਾਨ ਦੇ ਵਿੱਚ ਤਹਿਰਾਨ ਜਾ ਕੇ ਮਾਰਿਆ ਨੇਤਾ, ਉਹ ਉਹਨਾਂ ਨੇ ਮਾਰਿਆ ਸੀਗਾ।
ਹੂੰ
ਪਰ ਦੂਜੇ ਪਾਸੇ ਬਹੁਤ ਸਾਰੀਆਂ ਰਿਪੋਰਟਾਂ ਨੇ ਤੇ ਈਰਾਨ ਵਾਲੇ ਵੀ ਸਮਝਦੇ ਆ ਕਿ ਇਹ ਇਜ਼ਰਾਈਲ ਦੀ ਕਾਰਵਾਈ ਆ ਤੇ ਅਸੀਂ ਉਹਦਾ ਬਦਲਾ ਲਵਾਂਗੇ।
ਜੀ
ਪਰ ਕਿਉਂਕਿ ਕਿੰਨੇ ਦਿਨ ਹੋ ਗਏ ਆ ਤੇ ਉੱਥੇ ਹੋਇਆ ਕੁਝ ਨਹੀਂ, ਸਾਰੀ ਦੁਨੀਆ ਦਾ ਧਿਆਨ ਇਸ ਵੱਲ ਹੈ ਕਿ ਇਹ ਨਹੀਂ ਹੋ ਸਕਦਾ ਕਿ ਈਰਾਨ ਇਹਦਾ ਬਦਲਾ ਨਾ ਲਵੇ।
ਹੂੰ ਜੀ
ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ।
ਹੂੰ ਹੂੰ
ਕੁਝ ਇੱਕ ਲੋਕ ਕਹਿੰਦੇ ਆ ਕਿ ਜਿਹੜੀ ਸੀ ਆਈ ਏ ਜਾਂ ਇਹਨਾਂ ਦੀਆਂ ਖੁਫੀਆ ਡਿਪਾਰਟਮੈਂਟ ਆ, ਉਹਨਾਂ ਨੇ ਡੀਕੋਡ ਕੀਤੇ ਆ ਕੁਝ ਮੈਸੇਜ ਕਿ ਗਿਆਰਾਂ ਜਾਂ ਬਾਰਾਂ ਤਰੀਕ ਨੂੰ ਅਗਸਤ ਨੂੰ ਹਮਲਾ ਈਰਾਨ ਕਰ ਸਕਦਾ।
ਜੀ
ਦੂਜੇ ਪਾਸੇ ਜੰਗੀ ਬੇੜੇ ਵਗੈਰਾ ਤੇ ਹੋਰ ਸਮਾਨ ਸਾਜੋ ਸਮਾਨ ਜਿਹੜਾ ਅਮਰੀਕਾ ਨੇ ਉੱਥੇ ਭੇਜਣਾ ਸ਼ੁਰੂ ਕਰ ਦਿੱਤਾ।
ਹੂੰ
ਉਹਨਾਂ ਕਿਹਾ ਜੇ ਈਰਾਨ ਹੁੰਦਾ ਹਮਲਾ ਕਰਦਾ ਤੇ ਅਸੀਂ ਜਿਹੜੀ ਆ ਇਜ਼ਰਾਈਲ ਦੀ ਡਿਫੈਂਸ ਕਰਾਂਗੇ, ਸਾਡੀ ਇਹ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਦੂਜੇ ਪਾਸੇ ਕੁਝ ਲੋਕਾਂ ਦਾ ਇਹ ਮੰਨਣਾ ਆ, ਜਿਹੜੇ ਜਿਹੜੀ ਉੱਥੋਂ ਦੀ ਖਾੜੀ ਦੀ ਪੋਲਿਟਿਕਸ ਨੂੰ ਸਮਝਦੇ ਆ, ਉਹ ਕਹਿੰਦੇ ਆ ਕਿ ਈਰਾਨ ਇਸ ਕਰਕੇ ਚੁੱਪ ਕੀਤਾ ਜਾਂ ਦੜ ਵੱਟ ਕੇ ਬੈਠਾ ਕਿ ਉਹ ਬਹੁਤ ਨੇੜੇ ਆ ਉਹਨਾਂ ਦਾ ਜਿਹੜਾ ਐਟਮੀ ਪ੍ਰੋਗਰਾਮ ਆ, ਜਿਹਨੂੰ ਅਮਰੀਕਾ ਰੋਕਣਾ ਚਾਹੁੰਦਾ ਆ, ਤੇ ਉਹਨਾਂ ਦਾ ਸਾਰੀ ਤਿਆਰੀ ਆ।
ਜੀ ਹੂੰ ਹੂੰ
ਵੈਸੇ ਤੇ ਇਹ ਕਹਿੰਦੇ ਆ ਕਿ ਬਹੁਤ ਸਾਰੇ ਮੁਲਕ ਐਸੇ ਵੀ ਹੈਗੇ ਆ ਜਿਨ੍ਹਾਂ ਨੇ ਉਹ ਟੈਸਟ ਕਰਨ ਤੋਂ ਬਗੈਰ ਹੀ ਜਿਹੜੇ ਹਥਿਆਰ ਆ, ਵੈਪਨ ਆ, ਉਹ ਬਣਾਏ ਹੋਏ ਆ, ਨਿਊਕਲੀਅਰ, ਤੇ ਇਜ਼ਰਾਈਲ ਵੀ ਉਹਨਾਂ ਚ ਇੱਕ ਆ ਤੇ ਇਸੇ ਤਰ੍ਹਾਂ ਈਰਾਨ ਵੀ ਉਹਨਾਂ ਚ ਇੱਕ ਆ ਕਿ ਉਹਦੇ ਕੋਲ ਆਲਰੇਡੀ ਹਥਿਆਰ ਹੈਗੇ ਆ।
ਜੀ।
ਪਰ ਉਹ ਜਦੋਂ ਟੈਸਟ ਕਰਦੇ ਆ ਤਾਂ ਮਤਲਬ ਹੁੰਦਾ ਉਹ ਡਿਕਲੇਅਰ ਕਰ ਦਿੰਦੇ ਆ ਕਿ ਵੀ ਸਾਡੇ ਕੋਲ ਵੀ ਐਟਮੀ ਤਾਕਤ ਹੈ।
ਜੀ।
ਤੇ ਜਦੋਂ ਕੋਈ ਮੁਲਕ ਡਿਕਲੇਅਰ ਕਰ ਦਿੰਦਾ ਤੇ ਉੱਤੇ ਫਿਰ ਦੂਜੇ ਮੁਲਕਾਂ ਦਾ ਹਮਲਾ ਕਰਨਾ ਬਹੁਤ ਔਖਾ ਹੋ ਜਾਂਦਾ। ਜਿੱਦਾਂ ਪਾਕਿਸਤਾਨ ਨੇ ਜਦੋਂ ਦਾ ਐਟਮ ਬੰਬ ਬਣਾਇਆ ਐਟਮ, ਉਸ ਤੋਂ ਬਾਅਦ ਭਾਰਤ ਨਾਲ ਸਿੱਧੀ ਜੰਗ ਨਹੀਂ ਹੋਈ ਕਦੀ ਕੋਈ। ਉਹਦਾ ਕਾਰਨ ਇਹੀ ਆ ਕਿ ਭਾਰਤ ਨੂੰ ਵੀ ਪਤਾ ਕਿ ਜੇ ਕਿਸੇ ਗਲਤੀ ਨਾਲ ਇਹ ਗੜਬੜ ਹੋ ਗਈ ਤੇ ਉਹਦੇ ਨਾਲ ਵੱਡੇ ਨੁਕਸਾਨ ਹੋਣਗੇ।
ਜੀ।
ਇਸੇ ਤਰ੍ਹਾਂ ਹੀ ਇਹ ਈਰਾਨ ਦੀ ਪੋਜੀਸ਼ਨ ਇਹ ਆ ਕਿ ਉਹ ਬਿਲਕੁਲ ਨਜ਼ਦੀਕ ਆ ਕਹਿੰਦੇ ਆਪਣੇ ਐਟੋਮਿਕ ਜਿਹੜਾ ਪ੍ਰੋਗਰਾਮ ਹੈ ਉਹਦੇ, ਤੇ ਅਮਰੀਕਾ ਉਹਨੂੰ ਰੋਕਣਾ ਚਾਹੁੰਦਾ।
ਜੀ।
ਸੋ ਪੋਸੀਬਲ ਹੈ ਕਿ ਉਹ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਆ ਉਹ ਆਪਣਾ ਜਿਹੜਾ ਐਟਮੀ ਧਮਾਕਾ ਵੀ ਕਰ ਦਵੇ, ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਈਰਾਨ ਜਿਹੜਾ ਉਹ ਵੀ ਹੁਣ ਐਟਮੀ ਪਾਵਰ ਆ ਤੇ ਸ਼ਕਤੀਸ਼ਾਲੀ ਮੁਲਕ ਆ।
ਹੂੰ
ਉਸ ਤੋਂ ਬਾਅਦ ਉਹ ਕੋਈ ਕਾਰਵਾਈ ਕਰੇ। ਜੇ ਉਹ ਇਨ ਬਿਟਵੀਨ ਕਰਦਾ ਤੇ ਹੋ ਸਕਦਾ ਉਹਦੇ ਐਟਮੀ ਜਿਹੜੇ ਪ੍ਰੋਗਰਾਮ ਆ ਉਹਨਾਂ ਨੂੰ ਹੀ ਅਟੈਕ ਕਰ ਸਕਦਾ ਵਾ ਅਮਰੀਕਾ। ਸੋ ਇਸ ਕਰਕੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਕੀ ਕਾਰਨ ਹੈ ਕਿ ਇੱਕ ਸ਼ਕਤੀਸ਼ਾਲੀ ਮੁਲਕ ਉਹਦਾ ਹੁਣ ਭਾਰਤ ਦੇ ਟੀਵੀ ਚੈਨਲ ਤੇ ਉਹਨਾਂ ਦੇ ਬੜੇ ਜਿਸ ਤਰ੍ਹਾਂ ਉਹਨਾਂ ਦੀ ਆਦਤ ਹੈ ਪਹਿਲਾਂ ਹੀ ਜਦੋਂ ਪਾਕਿਸਤਾਨ ਨਾਲ ਥੋੜੀ ਜਿਹੀ ਵੀ ਕੋਈ ਟਸਲ ਹੁੰਦੀ ਹੈ ਤੇ ਸਾਡੇ ਕੋਲ ਇੰਨੇ ਟੈਂਕ, ਉਹਨਾਂ ਕੋਲ ਇੰਨੇ ਟੈਂਕ, ਸਾਡੇ ਜਹਾਜ਼ ਇੰਨੇ। ਤੇ ਮੈਂ ਕੱਲ ਕੁਝ ਚੈਨਲ ਵੇਖ ਰਿਹਾ ਸੀ, ਉਹਨਾਂ ਦੇ ਉੱਤੇ ਉਹ ਦਿਖਾ ਰਹੇ ਆ ਕਿ ਦੋਨਾਂ ਦਾ ਤੁਲਨਾ ਕਰ ਰਹੇ ਆ ਕਿ ਜਿਹੜਾ ਇਰਾਕ ਆ ਉਹ ਕਿੰਨਾ ਭਾਰੀ ਹੈ ਇਜ਼ਰਾਈਲ ਤੇ, ਭਾਵੇਂ ਇਜ਼ਰਾਈਲ ਕੋਲ ਵੈਪਨ ਜਿਹੜੇ ਬੜੇ ਮਾਡਰਨ ਨੇ, ਪਰ ਜਿਹੜੀ ਬਹੁਤਾਤ ਆ, ਜ਼ਿਆਦਾ ਹਥਿਆਰ ਤੇ ਜ਼ਿਆਦਾ ਟੈਂਕ, ਜ਼ਿਆਦਾ ਫੌਜੀ ਗੱਡੀਆਂ, ਜ਼ਿਆਦਾ ਸਾਜੋ ਸਮਾਨ, ਜ਼ਿਆਦਾ ਜਹਾਜ਼ ਜਿਹੜੇ ਆ ਉਹ ਈਰਾਨ ਕੋਲ ਆ।
ਜੀ।
ਤੇ ਜੇ ਜੰਗ ਲੱਗਦੀ ਆ ਤੇ ਈਰਾਨ ਦਾ ਪਲੜਾ ਭਾਰੀ ਰਹਿ ਸਕਦਾ।
ਜੀ।
ਪਰ ਦੂਜੇ ਪਾਸੇ ਜਿਵੇਂ ਮੈਂ ਦੱਸਿਆ ਕਿ ਅਮਰੀਕਾ ਉਹਦੀ ਹਿਫਾਜ਼ਤ ਕਰਨ ਦੀ ਜ਼ਿੰਮੇਵਾਰੀ ਲੈਂਦਾ, ਜਦੋਂ ਫਿਰ ਅਮਰੀਕਾ ਇਜ਼ਰਾਈਲ ਨਾਲ ਆ ਕੇ ਖੜਾ ਹੋ ਜਾਂਦਾ ਤੇ ਫਿਰ ਉਹ ਸਮਝੋ ਕਿ ਅੱਧੀ ਤੋਂ ਵੱਧ ਦੁਨੀਆ ਜਿਹੜੀ ਆ ਉਹ ਇਜ਼ਰਾਈਲ ਦੀ ਹਮਾਇਤ ਤੇ ਖੜੀ ਹੋ ਜਾਂਦੀ ਆ।
ਹੂੰ ਹੂੰ ਜੀ। ਅਗਲੀ ਗੱਲ ਕਰਦੇ ਹਾਂ, ਅਮਰੀਕੀ ਰੱਖਿਆ ਮੰਤਰੀ ਲੋਇਡ ਆਸਟਨ ਨੇ ਨੌਂ ਗਿਆਰਾਂ ਹਮਲੇ ਦੇ ਦੋਸ਼ੀਆਂ ਦੇ ਨਾਲ ਕੀਤੇ ਪ੍ਰੀ ਟ੍ਰਾਇਲ ਸਮਝੌਤੇ ਨੂੰ ਰੱਦ ਕਰ ਦਿੱਤਾ।
ਇਹ ਵਿਅਕਤੀ ਨੇ ਜੀ ਜਿਨ੍ਹਾਂ ਦੇ ਉੱਤੇ ਮਾਸਟਰਮਾਈਂਡ ਹੋਣ ਦਾ ਦੋਸ਼ ਸੀਗਾ, ਜਿਹੜਾ ਨੌਂ ਗਿਆਰਾਂ ਜਿਹੜੇ ਟਾਵਰ, ਟਵਿਨ ਟਾਵਰ ਢੱਠੇ ਸੀਗੇ, ਇਹਨਾਂ ਨੂੰ ਬੜਾ ਲੰਬਾ ਸਮਾਂ ਜੇਲ੍ਹ 'ਚ ਹੋ ਗਿਆ। ਦੇਖੋ ਕਿੰਨੇ ਚਿਰ ਹੋ ਗਿਆ, ਵੀਹ ਸੌ ਗਿਆਰਾਂ ਦੀ ਗੱਲ ਹੈ ਤੇ ਵੀਹ ਸੌ ਚੌਵੀ ਆਪਾਂ ਚੱਲ ਰਹੇ ਹਾਂ। ਤੇ ਇਹਨਾਂ ਦੇ ਉੱਤੇ ਬਹੁਤ ਸਾਰਾ ਜਿਹੜੀਆਂ ਜੇਲ੍ਹਾਂ ਦੇ ਵਿੱਚ ਤਸ਼ੱਦਦ ਹੋਇਆ, ਬਹੁਤ ਕੁਝ ਹੋਇਆ। ਹੁਣ ਇੱਥੇ ਗੱਲ ਪਹੁੰਚੀ ਸੀ ਕਿ ਇੰਨੇ ਤਸ਼ੱਦਦ ਤੋਂ ਬਾਅਦ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ। ਇਹਦੇ ਲਈ ਕੋਰਟ ਦੇ ਵਿੱਚ ਇੱਕ ਸਮਝੌਤਾ ਹੋਣ ਦੀ ਗੱਲ ਚੱਲ ਰਹੀ ਸੀਗੀ। ਦੋ ਤਿੰਨ ਦਿਨ ਪਹਿਲਾਂ ਹੀ ਇਹ ਸਮਝੌਤਾ ਹੋਇਆ ਸੀਗਾ ਤੇ ਇਹ ਸਮਝੌਤਾ ਜਿਹੜਾ ਆ ਉਹਦੇ ਤੇ ਇਹ ਸ਼ਰਤ ਲਾਈ ਗਈ ਸੀ ਕਿ ਇਹਨਾਂ ਨੂੰ ਹੁਣ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਊਗੀ। ਪਰ ਜਿਹੜੇ ਨੌਂ ਗਿਆਰਾਂ ਦੇ ਕਿੰਨੇ ਲੋਕ ਮਰ ਗਏ ਸੀ ਉੱਥੇ, ਉਹਨਾਂ ਦੇ ਪਰਿਵਾਰਾਂ 'ਚ ਇਸ ਗੱਲ ਨੂੰ ਲੈ ਕੇ ਸਖਤ ਰੋਸ ਜਿਹੜਾ ਉਹ ਪੈਦਾ ਹੋ ਗਿਆ।
ਜੀ।
ਤੇ ਇਹਨੂੰ ਵੇਖਦੇ ਹੋਏ ਹੁਣ ਜਿਹੜੇ ਅਮਰੀਕੀ ਰੱਖਿਆ ਮੰਤਰੀ ਆ ਲੋਇਡ ਆਸਟਨ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰੀ ਟ੍ਰਾਇਲ ਸਮਝੌਤਾ ਸੀਗਾ ਮੈਂ ਇਹਨੂੰ ਰੱਦ ਕਰ ਦਿੱਤਾ।
ਜੀ, ਹੂੰ
ਉਹਨਾਂ ਨੇ ਆਪਣਾ ਜਿਹੜਾ ਇੱਕ ਲੈਟਰ ਲਿਖਿਆ, ਉਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਅਦਾਲਤੀ ਅਧਿਕਾਰੀ ਨੇ ਇਹ ਸਮਝੌਤਾ ਕੀਤਾ ਆ, ਜਾਂ ਉਹਦੇ ਤੇ ਦਬਾਅ ਬਣਿਆ, ਉਹਨੂੰ ਵੀ ਅਸੀਂ ਮੁਅੱਤਲ ਕਰ ਰਹੇ ਹਾਂ।
ਹੂੰ
ਤੇ ਅਸਲ ਸਮਝੌਤਾ ਇਹ ਸੀ ਕਿ ਦੋਸ਼ੀਆਂ ਨੂੰ ਮੌਤ ਦੀ ਸਜ਼ਾ ਦੀ ਮੰਗ ਹੀ ਨਹੀਂ ਕਰੂਗਾ ਜਿਹੜਾ ਅਟਾਰਨੀ ਹੈ ਜਾਂ ਉੱਥੋਂ ਦਾ ਵਕੀਲ ਹੈ।
ਜੀ।
ਤੇ ਪੀੜਤ ਪਰਿਵਾਰ ਜਿਹੜੇ ਉਹ ਤੋਂ ਬਹੁਤ ਗੁੱਸੇ ਹੋ ਗਏ ਸੀਗੇ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਦੋਵੇਂ ਵਿਅਕਤੀ ਆ ਜਿਹੜੇ ਮੁੱਖ ਸਾਜ਼ਿਸ਼ ਘਾੜੇ ਸੀਗੇ, ਖਾਲਿਦ ਸ਼ੇਖ ਖਾਲਿਦ ਸ਼ੇਖ ਮੁਹੰਮਦ ਤੇ ਪੰਜ ਹੋਰ ਲੋਕ ਸੀਗੇ, ਇਹ ਇਹਨਾਂ ਦੇ ਉੱਤੇ ਸਮਝੌਤਾ ਕਰਨ ਦੀ ਗੱਲ ਕੀਤੀ ਗਈ ਸੀ।
ਹੂੰ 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 ਜੀ। ਹੂੰ ਜੀ।
ਸੋ ਰੱਖਿਆ ਸਕੱਤਰ ਜਿਹੜਾ ਲੋਇਡ ਆਸਟਨ ਨੇ, ਉਹਨੇ ਬ੍ਰਿਗੇਡੀਅਰ ਜਨਰਲ ਸੂਜ਼ਨ ਐਸ ਕਲੇਰੀਅਨ ਨੂੰ ਲਿਖਿਆ ਹੈ ਕਿ ਦੋਸ਼ੀ ਨਾਲ ਹੋਏ ਪ੍ਰੀ ਟ੍ਰਾਇਲ ਸਮਝੌਤਿਆਂ ਦੀ ਮਹੱਤਤਾ ਨੂੰ ਦੇਖਦੇ ਹੋਏ ਮੈਂ ਇਹ ਨਿਸ਼ਚਿਤ ਕੀਤਾ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਫੌਜ ਦਾ ਜਿਹੜਾ ਜਨਰਲ ਹੈ ਉਹਨੇ ਲਈ ਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਮੈਂ ਜਿਹੜੇ ਪ੍ਰੀ ਟ੍ਰਾਇਲ ਸਮਝੌਤੇ ਆ ਇਹਨਾਂ ਨੂੰ ਰੱਦ ਕਰ ਦਿੱਤਾ।
ਹੂੰ
ਤੇ ਬੁੱਧਵਾਰ ਨੂੰ ਵਾਈਟ ਹਾਊਸ ਵੱਲੋਂ ਜਿਹੜੀ ਰੋਜ਼ ਕਾਨਫਰੰਸ ਹੁੰਦੀ ਆ, ਉਹ ਚ ਕਿਹਾ ਸੀ ਸਾਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਕੋਈ ਸਮਝੌਤਾ ਹੋਇਆ ਕਿ ਥੱਲੇ ਥੱਲੇ ਕੋਈ ਹੋ ਰਿਹਾ, ਸਾਨੂੰ ਇਹਦਾ ਪਤਾ ਨਹੀਂ।
ਹੂੰ
ਤੇ ਹੁਣ ਰੱਖਿਆ ਮੰਤਰੀ ਨੇ ਖੁਦ ਇਹ 'ਚ ਦਖਲ ਦਿੱਤਾ ਤੇ ਸਮਝੌਤਾ ਜਿਹੜਾ ਇਹ ਰੱਦ ਹੋ ਗਿਆ।
ਜੀ।
ਹੁਣ ਉਹ ਵਿਅਕਤੀ ਜਿਹੜੇ ਆ ਉਹਨਾਂ ਨੂੰ ਫਾਂਸੀ ਤੇ ਵੀ ਚੜਾਇਆ ਜਾ ਸਕਦਾ।
ਹੂੰ ਸੋਮਾਲੀਆ ਦੀ ਰਾਜਧਾਨੀ ਮੋਗਾਦਿਸ਼ੂ ਦੇ ਵਿੱਚ ਇੱਕ ਬੀਚ ਦੇ ਉੱਤੇ ਆਤਮਘਾਤੀ ਹਮਲੇ ਦੇ ਅਤੇ ਬੰਦੂਕਧਾਰੀਆਂ ਦੇ ਵੱਲੋਂ ਕੀਤੇ ਗਏ ਹਮਲੇ ਦੌਰਾਨ ਬੱਤੀ ਲੋਕਾਂ ਦੀ ਮੌਤ ਹੋਈ ਹੈ।
ਬਿਲਕੁਲ ਜੀ, ਪੁਲਿਸ ਨੇ ਜਾਣਕਾਰੀ ਦਿੱਤੀ ਆ ਕਿ ਇਹਦੇ ਵਿੱਚ ਤਰੇਹਠ ਲੋਕ ਵੀ ਜ਼ਖਮੀ ਹੋਏ ਆ, ਬੱਤੀ ਲੋਕਾਂ ਦੀ ਮੌਤ ਹੋਈ ਆ।
ਹੂੰ ਜੀ।
ਇਹ ਕੁਝ ਜਿਹੜੇ ਜ਼ਖਮੀ ਉਹ ਕਾਫੀ ਗੰਭੀਰ ਹਾਲਤ 'ਚ ਆ। ਤੇ ਇਹ ਖਬਰਾਂ ਆ ਰਹੀਆਂ ਨੇ ਕਿ ਇਹ ਜਿਹੜਾ ਹਮਲਾ ਕਰਨ ਵਾਲਾ ਅੱਤਵਾਦੀ ਗਰੁੱਪ ਹੈ ਉਹਦਾ ਨਾਂ ਅਲ ਸ਼ਬਾਬ ਹੈ, ਉਹਨਾਂ ਨੇ ਕੀਤਾ ਤੇ ਇਹ ਮੱਧ ਸੋਮਾਲੀਆ ਦੇ ਵੱਡੇ ਹਿੱਸੇ ਦੇ ਉੱਤੇ ਇਹਨਾਂ ਦਾ ਕੰਟਰੋਲ ਹੈ।
ਜੀ। ਜੀ। ਹੂੰ
ਸੋ ਜਿਹੜੇ ਸੁਰੱਖਿਆ ਬਲ ਉਹਨਾਂ ਨੇ ਕਿਹਾ ਕਿ ਜਿਹੜੇ ਪੰਜ ਹਮਲਾਵਰ ਸੀ ਉਹਨਾਂ ਨੂੰ ਅਸੀਂ ਉਸੇ ਵੇਲੇ ਹੀ ਮਾਰ ਦਿੱਤਾ ਤੇ ਇੱਕ ਬਚ ਗਿਆ ਸੀ ਉਹਨਾਂ ਚੋਂ ਤੇ ਉਹਨੇ ਆਪਣੇ ਆਪ ਨੂੰ ਜਿੱਦਾਂ ਆਤਮਘਾਤੀ ਤਾਂ ਹੀ ਕਹਿੰਦੇ ਆ ਨਾ, ਉਹਨੇ ਆਪਣੇ ਆਪ ਨੂੰ ਉਡਾ ਲਿਆ।
ਹੂੰ ਹੂੰ ਜੀ।
ਸੋ ਸੋਮਾਲੀਆ ਹੋਇਆ, ਸੁਡਾਨ ਹੋਇਆ, ਇਹਨਾਂ ਮੁਲਕਾਂ ਵਿੱਚ ਵੀ ਹਾਲਾਤ ਜਿਹੜੇ ਆ ਬੜੇ ਬਦਤਰ ਚੱਲ ਰਹੇ ਆ।
ਹੂੰ ਜੀ।
ਇਹਨਾਂ ਦੀ ਬਹੁਤ ਘੱਟ ਗੱਲ ਕੀਤੀ ਜਾਂਦੀ ਆ, ਜਦੋਂ ਕਹਿੰਦਾ ਵੱਡੀ ਘਟਨਾ ਹੁੰਦੀ ਹੈ ਤੇ ਫਿਰ ਉਹਨਾਂ ਦਾ ਜ਼ਿਕਰ ਹੁੰਦਾ।
ਬਿਲਕੁਲ। ਹੂੰ ਬੰਗਲਾਦੇਸ਼ ਦੇ ਵਿੱਚ ਰਾਖਵੇਂਕਰਨ ਦੇ ਵਿਰੋਧ ਦੇ ਵਿੱਚ ਕਈ ਬੱਚਿਆਂ ਦੀ ਮੌਤ ਜਿਹੜੀ ਹੋਈ ਹੈ।
ਇਹ ਯੂਐਨਓ ਦਾ ਜਿਹੜਾ ਯੂਨੀਸੇਫ ਹੁੰਦਾ ਜੀ, ਜਿਹੜਾ ਬੱਚਿਆਂ ਦਾ ਦੇਖਦਾ, ਉਹਨਾਂ ਦੀ ਰਿਪੋਰਟ ਆਈ ਹੈ ਇੱਕ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜਾ ਬੰਗਲਾਦੇਸ਼ 'ਚ ਪ੍ਰਦਰਸ਼ਨ ਚੱਲ ਰਿਹਾ, ਇਹ 'ਚ ਜਿਹੜੇ ਨੌਜਵਾਨ ਪ੍ਰਦਰਸ਼ਨ ਕਰ ਰਹੇ ਉਹਦੇ ਮਰੇ ਹੀ ਮਰੇ ਆ, ਪਰ ਬੱਤੀ ਬੱਚੇ ਵੀ ਮਰੇ ਆ ਇਹਦੇ ਵਿੱਚ।
ਹੂੰ ਹੂੰ
ਤੇ ਬੱਚੇ ਉਹ ਜਿਹੜੇ ਜਿੱਦਾਂ ਤਮਾਸ਼ਾ ਵੇਖਣ ਦੇ ਬੱਚੇ ਆ ਜਾਂਦੇ ਸੜਕਾਂ ਤੇ ਨਿਕਲ ਕੇ ਜਦੋਂ ਐਜੀਟੇਸ਼ਨ ਹੋ ਰਹੀ ਆ ਤੇ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ।
ਹੂੰ ਹਾਂਜੀ ਹਾਂਜੀ। ਹੂੰ
ਤੇ ਇੱਥੋਂ ਤੱਕ ਕਿ ਉਹ 'ਚ ਪੰਜ ਸਾਲ ਦਾ ਬੱਚਾ ਵੀ ਇੱਕ ਸ਼ਾਮਲ ਆ। ਤੇ ਇਹ ਜਿਹੜੀ ਸਾਰਾ ਆਈ ਹੈ ਯੂਨੀਸੈਫ ਦੀ ਰਿਪੋਰਟ, ਉਹਨਾਂ ਨੇ ਕਿਹਾ ਕਿ ਇਹ ਮਰਨ ਵਾਲੇ ਜ਼ਿਆਦਾਤਰ ਲੋਕ ਤੇਰਾਂ ਸਾਲ ਜਾਂ ਇਹ ਤੋਂ ਵੱਧ ਉਮਰ ਦੇ ਸੀਗੇ, ਯਾਨੀ ਕਿ ਟੀਨੇਜਰ ਸੀਗੇ, ਉਹ ਅਜੇ ਨੌਜਵਾਨ ਵੀ ਸੀ ਨਹੀਂਗੇ।
ਹੂੰ ਜੀ। ਹੂੰ ਜੀ।
ਇੱਕ ਤਾਂ ਕਹਿੰਦੇ ਕਿ ਪੰਜ ਸਾਲ ਤੋਂ ਵੀ ਘੱਟ ਉਮਰ ਦਾ ਸੀ ਤੇ ਇੱਕ ਬੱਚਾ ਛੇ ਸਾਲ ਦੀ ਉਮਰ ਦਾ ਸੀਗਾ ਤੇ ਕੁਝ ਬੱਚੇ ਛੇ ਤੋਂ ਬਾਰਾਂ ਸਾਲ ਦੀ ਉਮਰ ਦੇ ਵੀ ਆ।
ਹੂੰ ਜੀ। ਹੂੰ ਹੂੰ ਹੂੰ
ਸੋ ਜਿਹੜਾ ਸੂਚਨਾ ਮੰਤਰੀ ਆ ਡਿਪਟੀ ਸੂਚਨਾ ਮੰਤਰੀ ਮੁਹੰਮਦ ਅਲੀ ਅਰਾਫਾਤ ਉੱਥੋਂ ਦਾ ਬੰਗਲਾਦੇਸ਼ ਦਾ, ਉਹਨੇ ਕਿਹਾ ਕਿ ਯੂਨੀਸੈਫ ਕੋਲੋਂ ਜਿਹੜੇ ਦਾਅਵੇ ਆ ਰਹੇ ਆ, ਸਾਨੂੰ ਪਤਾ ਨਹੀਂ ਉਹਨਾਂ ਕਿੱਥੋਂ ਇਹ ਡਾਟਾ ਲਿਆ, ਸਾਡੇ ਕੋਲ ਇਹ ਡਾਟਾ ਹੈਗਾ ਨਹੀਂਗਾ। ਤੇ ਉਹਨਾਂ ਨੇ ਕਿਹਾ ਵੀ ਸਾਡਾ ਤੇ ਸਪਸ਼ਟ ਸਟੈਂਡ ਆ ਵੀ ਜਿਹੜੇ ਲੋਕ ਮਰੇ ਆ ਉਹਨਾਂ ਦੀ ਅਸੀਂ ਪੂਰੀ ਇਨਕੁਆਇਰੀ ਕਰਾਂਗੇ, ਜਿਹੜੇ ਬੰਦੇ ਦੋਸ਼ੀ ਉਹਨੂੰ ਸਜ਼ਾ ਦੇਵਾਂਗੇ, ਪਰ ਜਿਹੜਾ ਇਹ ਡਾਟਾ ਆ ਉਹਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਸਾਨੂੰ ਇਹਦਾ ਗੱਲ ਬਾਰੇ ਕੋਈ ਜਾਣਕਾਰੀ ਜਿਹੜੀ ਆ ਉਹ ਨਹੀਂ ਆ।
ਹੂੰ ਜੀ। ਅਮਰੀਕਾ ਜਿਹੜਾ ਆ ਉਹ ਇਸਰਾਈਲ ਦੇ ਲਈ ਮੱਧ ਪੂਰਬ ਦੇ ਵਿੱਚ ਜੰਗੀ ਜਹਾਜ਼ ਅਤੇ ਜਹਾਜ਼ ਵਧਾਏਗਾ। ਪੈਂਟਾਗਨ ਨੇ ਕਿਹਾ ਹੈ ਕਿ ਅਮਰੀਕਾ ਜਿਹੜਾ ਈਰਾਨ ਅਤੇ ਉਸਦੇ ਸਹਿਯੋਗੀਆਂ ਦੇ ਉੱਤੇ ਹਮਲਿਆਂ ਤੇ ਇਜ਼ਰਾਈਲ ਨੂੰ ਬਚਾਉਣ ਲਈ ਮੱਧ ਪੂਰਬ ਵਿੱਚ ਵਾਧੂ ਲੜਾਕੂ ਜਹਾਜ਼ ਜਿਹੜੇ ਆ ਉਹ ਲਾਏਗਾ।
ਬਿਲਕੁਲ ਜੀ, ਪੈਂਟਾਗਨ ਜਿਹੜਾ ਮਤਲਬ ਆਰਮੀ ਦਾ ਹੈੱਡਕੁਆਟਰ, ਅਮਰੀਕਨ ਆਰਮੀ ਦਾ ਹੈੱਡਕੁਆਟਰ ਆ, ਉਹਨਾਂ ਵੱਲੋਂ ਇਹ ਖਬਰ ਰਿਲੀਜ਼ ਕੀਤੀ ਗਈ ਆ ਕਿ ਜੇ ਤਣਾਅ ਵਧਿਆ ਈਰਾਨ ਨਾਲ, ਜਿਵੇਂ ਮੈਂ ਪਹਿਲਾਂ ਵੀ ਪਹਿਲੀ ਖਬਰ 'ਚ ਵੀ ਗੱਲ ਕਰ ਰਿਹਾ ਸੀਗਾ ਕਿ ਇਸਮਾਈਲ ਹਾਨੀਆ ਦੇ ਤੋਂ ਬਾਅਦ ਜਿਹੜਾ ਵਾ ਤੇ ਉਸ ਤੋਂ ਬਾਅਦ ਹਿਜ਼ਬੁੱਲਾ ਦਾ ਇੱਕ ਲਬਨਾਨ 'ਚ ਕਮਾਂਡਰ ਮਾਰਿਆ ਗਿਆ ਤੇ ਤਣਾਅ ਬਹੁਤ ਬਣਿਆ ਹੋਇਆ, ਤੇ ਪੈਂਟਾਗਨ ਨੇ ਕਿਹਾ ਹੈ ਕਿ ਅਸੀਂ ਮਿਜ਼ਾਈਲ ਮਿਜ਼ਾਈਲ ਰੱਖਿਆ ਪ੍ਰਣਾਲੀ ਜਿਹੜੀ ਹੈ ਨਾ ਉਹਨੂੰ ਉੱਥੇ ਤਾਇਨਾਤ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਈਰਾਨ ਬਹੁਤ ਦੂਰ ਹੈ, ਜੇ ਹਮਲਾ ਕਰੂਗਾ ਤੇ ਮਿਜ਼ਾਈਲਾਂ ਨਾਲ ਜਾਂ ਡਰੋਨ ਨਾਲ ਕਰੂਗਾ।
ਹੂੰ ਹੂੰ ਜੀ ਹੂੰ ਹੂੰ
ਤੇ ਅਪ੍ਰੈਲ ਵਿੱਚ ਵੀ ਇਦਾਂ ਆਇਆ ਸੀਗਾ, ਅਪ੍ਰੈਲ ਦੇ ਵਿੱਚ ਵੀ ਤਿੰਨ ਸੌ ਦੇ ਕਰੀਬ ਡਰੋਨ ਜਿਹੜੇ ਸੀ ਉਹ ਰਾਹ 'ਚ ਹੀ ਡੇਗ ਦਿੱਤੇ ਗਏ, ਸਿਰਫ ਇੱਕ ਸਟ੍ਰਾਈਕ ਕਰ ਸਕਿਆ ਸੀਗਾ।
ਜੀ।
ਤੇ ਇਦਾਂ ਹੀ ਹੁਣ ਅਮਰੀਕਾ ਨੇ ਕਿਹਾ ਆ ਕਿ ਅਸੀਂ ਆਪਣੀਆਂ ਸੁਰੱਖਿਆ ਫੌਜਾਂ ਵੀ ਉੱਥੇ ਵਧਾਵਾਂਗੇ, ਜੇ ਇਜ਼ਰਾਈਲ ਤੇ ਹਮਲਾ ਹੋਇਆ ਤੇ ਅਸੀਂ ਯਕੀਨੀ ਬਣਾਵਾਂਗੇ ਕਿ ਅਸੀਂ ਜਵਾਬੀ ਕਾਰਵਾਈ ਕਰੀਏ, ਤੇ ਜਿਹੜਾ ਹੈਗਾ ਇਜ਼ਰਾਈਲ ਉਹਦੀ ਰੱਖਿਆ ਕਰਨਾ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ।
ਜੀ ਹੂੰ ਜੀ
ਸੋ ਜਿਹੜਾ ਅਮਰੀਕਾ ਉਹਨੇ ਇੱਕ ਵਾਰਨਿੰਗ ਦਿੱਤੀ ਆ ਵੀ ਜੇ ਈਰਾਨ ਸਿੱਧੀ ਜੰਗ ਕਰਦਾ ਤੇ ਅਮਰੀਕਾ ਇਸ ਜੰਗ 'ਚ ਸ਼ਾਮਲ ਹੋਊਗਾ, ਉਹਦੀਆਂ ਫੌਜਾਂ ਖੁਦ ਜਿਹੜੀਆਂ ਇਜ਼ਰਾਈਲ ਦਾ ਬਚਾਅ ਕਰਨ ਲਈ ਉੱਥੇ ਹੋਣਗੀਆਂ।
ਹੂੰ
ਹਾਲਾਂ ਵੀ ਉਹ ਸਭ ਕੁਝ ਜੋ ਹੋ ਰਿਹਾ ਇਜ਼ਰਾਈਲ ਦੀ ਇਜ਼ਰਾਈਲ ਨੂੰ ਉਹ ਅਮਰੀਕਾ ਦੀ ਸ਼ਹਿ ਤੇ ਤੇ ਅਮਰੀਕਾ ਦੇ ਅਸਲੇ ਨਾਲ ਹੀ ਹੋ ਰਿਹਾ।
ਹੂੰ ਬਿਲਕੁਲ ਜੀ ਹੂੰ
ਸਾਰੀ ਫੰਡਿੰਗ ਅਮਰੀਕਾ ਤੋਂ ਹੋ ਰਹੀ ਆ, ਸਾਰੇ ਹਥਿਆਰ ਅਮਰੀਕਾ ਤੋਂ ਜਾ ਰਹੇ ਆ, ਜਰਮਨ ਤੋਂ ਵੀ ਜਾ ਰਹੇ, ਵੈਸੇ ਜ਼ਿਆਦਾ ਹਥਿਆਰ ਇੱਥੋਂ ਜਾ ਰਹੇ ਆ।
ਜੀ
ਸੋ ਇਹਦਾ ਕਰਕੇ ਹੁਣ ਜਿਹੜਾ ਆ ਇਹ ਜਿਹੜਾ ਟੈਂਸ ਮਾਹੌਲ ਆ ਉਹਦੇ ਵਿੱਚ ਦੁਨੀਆ ਸਾਰੀ ਨਿਗਾਹ ਲਗਾ ਕੇ ਬੈਠੀ ਆ ਕਿ ਇਹ ਗੱਲ ਕਿਸ ਕਦਰ ਜਾਂਦੀ ਆ।
ਜੀ ਹੂੰ
ਹਾਲਾਂ ਜਦੋਂ ਈਰਾਨ ਵਾਲੇ ਪਾਸਿਓਂ ਕੋਈ ਵੀ ਉਹਨਾਂ ਦੀ ਚੁੱਪੀ ਸਾਧੀ ਹੋਈ ਹੈ, ਸਿਰਫ ਇੰਨਾ ਕਿਹਾ ਕਿ ਅਸੀਂ ਬਦਲਾ ਜ਼ਰੂਰ ਲਵਾਂਗੇ, ਤੇ ਨਾ ਹੀ ਕੋਈ ਰਸ਼ੀਆ ਤੇ ਚਾਈਨਾ ਵੱਲੋਂ ਇਹੋ ਜਿਹੀ ਸਟੇਟਮੈਂਟ ਆਈ ਆ ਕਿ ਉਹ ਕਿਹੜੇ ਧੜੇ ਨਾਲ ਖੜਨਗੇ।
ਹੂੰ ਹੂੰ
ਜੇ ਵੱਡੀਆਂ ਤਾਕਤਾਂ ਵੀ ਅਮਰੀਕਾ ਨੂੰ ਇਸ ਗੱਲ ਦਾ ਜਵਾਬ ਦਿੰਦੀਆਂ ਨੇ ਕਿ ਜੇ ਤੁਸੀਂ ਆਓਗੇ ਤੇ ਫਿਰ ਅਸੀਂ ਵੀ ਆਪਣੇ ਜਹਾਜ਼, ਸਮੁੰਦਰੀ ਜਹਾਜ਼ ਜਿਹੜੇ ਆ ਉਸ ਇਲਾਕੇ 'ਚ ਭੇਜਾਂਗੇ, ਤੇ ਫਿਰ ਲੜਾਈ ਦਾ ਰੁਖ ਜਿਹੜਾ ਬਦਲ ਸਕਦਾ, ਲੜਾਈ ਨਹੀਂ ਵੀ ਲੱਗ ਸਕਦੀ ਜਾਂ ਲੱਗੇਗੀ ਤੇ ਫਿਰ ਉਹਦਾ ਵਿਸਤਾਰ ਜਿਹੜਾ ਵਾ ਉਹ ਕੱਲਾ ਖਾੜੀ ਤੱਕ ਹੀ ਨਹੀਂ, ਇਹ ਪੋਸਿਬਿਲਿਟੀ ਬਣ ਜੂਗੀ ਕਿ ਵਰਲਡ ਵਾਰ 'ਚ ਕਨਵਰਟ ਹੋ ਜੇ।
ਹੂੰ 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 ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ, ਕਮਲਾ ਹੈਰਿਸ ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਚੁਣੀ ਗਈ ਹੈ ਤੇ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਵਜੋਂ ਚੁਣਿਆ ਗਿਆ ਹੈ।
ਹਾਂਜੀ, ਇਹ ਇਹ ਕਲੀਅਰ ਹੀ ਸੀਗਾ ਕਿ ਸ਼ਿਕਾਗੋ ਜਿਹੜੀ ਉੱਨੀ ਤਰੀਕ ਨੂੰ ਮੀਟਿੰਗ ਹੋਣੀ ਆ ਉਹਦੇ ਵਿੱਚ ਉਹਨੂੰ ਨੋਮੀਨੇਟ ਕੀਤਾ ਜਾਣਾ ਸੀ, ਕਿਉਂਕਿ ਉਹਨਾਂ ਨੂੰ ਕਾਫੀ ਜ਼ਿਆਦਾ ਬਹੁਮਤ ਮਿਲ ਰਿਹਾ ਸੀਗਾ।
ਹੂੰ ਜੀ। ਹੂੰ ਹੂੰ
ਪਰ ਹੁਣ ਵਰਚੁਅਲ ਜਿਹੜੀ ਇੱਕ ਮੀਟਿੰਗ ਕਹਿ ਲਓ ਹੋਈ ਆ, ਵਰਚੁਅਲ VOTING ਹੋਈ ਆ, ਉਹਦੇ ਵਿੱਚ ਉਹਨਾਂ ਨੂੰ ਜਿੰਨੇ ਲੋਕ ਚਾਹੀਦੇ ਸੀ ਉਹ ਤੋਂ ਵੀ ਕਿਤੇ ਵੱਧ ਉਹਨਾਂ ਨੂੰ ਤੇਈ ਸੌ ਪੰਜਾਹ ਡੈਮੋਕ੍ਰੇਟ ਡੈਮੋਕ੍ਰੈਟਿਕ ਜਿਹੜੇ ਡੈਲੀਗੇਟ ਨੇ ਉਹਨਾਂ ਦਾ ਸਮਰਥਨ ਪਹਿਲਾਂ ਹੀ ਮਿਲ ਗਿਆ।
ਜੀ।
ਯਾਨੀ ਕਿ ਹੁਣ ਜਿਹੜੀ ਰਸਮੀ ਕਾਰਵਾਈ ਆ ਉਹਦੀ ਵੀ ਜ਼ਰੂਰਤ ਨਹੀਂ ਰਹੀ ਜਿਹੜੀ ਸ਼ਿਕਾਗੋ ਵਾਲੀ ਉਹਨਾਂ ਦੀ ਕਨਵੈਨਸ਼ਨ 'ਚ ਹੋਣੀ ਸੀਗੀ, ਤੇ ਉਹ ਮਤਲਬ ਲੋੜੀਂਦੀ ਉਹਨੂੰ ਜਿਹੜਾ ਬਹੁਮਤ ਹੈ ਉਹਨਾਂ ਦੇ ਡੈਲੀਗੇਟ ਦਾ ਉਹ ਮਿਲ ਗਿਆ ਤੇ ਉਹ ਇੱਕ ਲਗਭਗ ਮਤਲਬ ਚੁਣੀ ਗਈ ਆ।
ਹੂੰ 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 ਜੀ।
ਤੇ ਕਮਲਾ ਹੈਰਿਸ ਨੇ ਕਿਹਾ ਆ ਕਿ ਮੈਂ ਇਹ ਬੜਾ ਮਾਣ ਮਹਿਸੂਸ ਕਰਦੀ ਆ ਕਿ ਮੈਨੂੰ ਜਿਹੜਾ ਆ ਕਨਵੈਨਸ਼ਨ ਤੋਂ ਪਹਿਲਾਂ ਹੀ ਉਮੀਦਵਾਰ ਵਜੋਂ ਚੁਣ ਲਿਆ ਗਿਆ ਆ।
ਹੂੰ ਹੂੰ
ਤੇ ਕਮਲਾ ਹੈਰਿਸ ਪਹਿਲੀ ਬਲੈਕ ਜਿਹੜੀ ਔਰਤ ਆ ਜਿਹੜੀ ਰਾਸ਼ਟਰਪਤੀ ਦੀ ਚੋਣ ਲੜ ਰਹੀ ਹੈ, ਤੇ ਪਹਿਲੀ ਔਰਤ ਮਹਿਲਾ ਔਰਤ ਵੀ ਆ, ਮਹਿਲਾ ਵੀ ਆ ਜਿਹੜੀ ਉਹ ਇਲੈਕਸ਼ਨ ਲੜ ਰਹੀ ਆ।
ਹੂੰ ਜੀ।
ਤੇ ਜੇਕਰ ਉਹ ਨਵੰਬਰ 'ਚ ਜਿਹੜੀਆਂ ਚੋਣਾਂ ਹੋਣੀਆਂ ਉਹਦੇ 'ਚ ਟਰੰਪ ਨੂੰ ਹਰਾ ਦਿੰਦੀ ਆ ਤੇ ਯਾਨੀ ਕਿ ਉਹ ਅਮਰੀਕਾ ਦਾ ਪਹਿਲੀ ਬਲੈਕ ਲੇਡੀ ਤੇ ਪਹਿਲੀ ਲੇਡੀ ਦੇ ਤੌਰ ਤੇ ਰਾਸ਼ਟਰਪਤੀ ਬਣੂਗੀ।
ਹੂੰ ਜੀ। ਜੀ। ਉੱਤਰੀ ਕੋਰੀਆ ਦੇ ਸਾਬਕਾ ਅਧਿਕਾਰੀ ਦਾ ਦਾਅਵਾ ਹੈ ਕਿ ਕਿਮ ਜੌਂਗ ਉਨ ਚਾਹੁੰਦੇ ਹਨ ਕਿ ਟਰੰਪ ਅਮਰੀਕਾ ਦਾ ਰਾਸ਼ਟਰਪਤੀ ਬਣੇ।
ਇਹ ਹੈਗੇ ਨੇ ਜੀ ਉਹਨਾਂ ਦੇ ਰੀਅਲ ਕਿਊ ਕੋਈ, ਇਹ ਵੀਹ ਸੌ ਸੋਲਾਂ ਚ ਕੋਰੀਆ ਤੋਂ ਭੱਜੇ ਸੀਗੇ ਤੇ ਇਹ ਕਾਫੀ ਵੱਡਾ ਅਫਸਰ ਸੀਗਾ ਉੱਥੇ ਸਾਊਥ ਨਾਰਥ ਕੋਰੀਆ ਦਾ।
ਜੀ। ਹੂੰ ਜੀ।
ਤੇ ਇਹ ਬੰਦਾ ਜਿਹੜਾ ਸੀਗਾ ਕਿ ਇਹ ਮਤਲਬ ਇੰਨਾ ਉਹਦੇ ਨੇੜੇ ਵੀ ਸੀ ਕਿ ਉਹਦੇ ਸਾਹਮਣੇ ਆਹਮਣੇ ਸਾਹਮਣੇ ਵੀ ਗੱਲਬਾਤ ਉਹਦੀ ਕਰਦਾ ਰਿਹਾ ਕਿਮ ਦੇ ਨਾਲ, ਜਿਹੜਾ ਉੱਥੋਂ ਦਾ ਡਿਕਟੇਟਰ ਆ।
ਹੂੰ
ਤੇ ਉਹਨੇ ਆਪਣੀਆਂ ਦਸੀਆਂ ਨੂੰ ਉੱਥੋਂ ਭੱਜ ਕੇ ਆ ਗਿਆ ਸੀ।
ਹੂੰ
ਉੱਥੋਂ ਜਿਹੜੇ ਅਫਸਰ ਆ ਕਈ ਵਾਰ ਭੱਜ ਕੇ ਤੇ ਆਪਣੇ ਨਾਰਥ ਕੋਰੀਆ ਤੋਂ ਸਾਊਥ ਕੋਰੀਆ ਵਾਲੇ ਪਾਸੇ ਆ ਜਾਂਦੇ ਆ ਤੇ ਫਿਰ ਇੰਗਲੈਂਡ ਜਾਂ ਅਮਰੀਕਾ ਵਰਗੇ ਮੁਲਕ ਉਹਨਾਂ ਨੂੰ ਪਨਾਹ ਦੇ ਦਿੰਦੇ ਆ।
ਜੀ ਜੀ ਜੀ। ਹੂੰ ਹੂੰ
ਤੇ ਉਹਨੇ ਇਹ ਸਟੇਟਮੈਂਟ ਦਿੱਤੀ ਆ ਕਿ ਜਿਹੜਾ ਕਿਮ ਹੈ ਉਹ ਆਪਣੇ ਹੀ ਅਸਤਿਤਵ ਜਿਹੜਾ ਉਹਨੂੰ ਬਚਾਉਣ ਲਈ ਉਹਨੂੰ ਭਾਵੇਂ ਸਾਰੇ ਦੇ ਸਾਰੇ ਜਿਹੜੇ ਢਾਈ ਕਰੋੜ ਲੋਕ ਨੇ ਉੱਥੋਂ ਦੇ ਕੋਰੀਆ ਦੇ, ਉਹਨਾਂ ਨੂੰ ਵੀ ਮਾਰਨਾ ਪਏ, ਉਹ ਪਿੱਛੇ ਨਹੀਂ ਹਟੂਗਾ।
ਹੂੰ ਹੂੰ ਹੂੰ
ਤੇ ਦੂਜਾ ਉਹਨੇ ਕਿਹਾ ਆ ਕਿ ਵੀਹ ਸੌ ਉੱਨੀ ਚ ਜਦੋਂ ਟਰੰਪ ਤੇ ਇਹਦੀ ਕਿਮ ਜੋਂਗ ਦੀ ਗੱਲਬਾਤ ਹੋਈ ਸੀਗੀ, ਉਹ ਹਾਂਗਕਾਂਗ 'ਚ ਤੁਹਾਨੂੰ ਪਤਾ ਗੱਲ ਹੋਈ ਸੀ ਇਹਨਾਂ ਦੀ ਨਿਊਕਲੀਅਰ ਪਾਵਰ ਨੂੰ ਲੈ ਕੇ, ਨਿਊਕਲੀਅਰ ਸਮਝੌਤੇ ਨੂੰ ਲੈ ਕੇ।
ਹੂੰ ਜੀ। ਹੂੰ ਹੂੰ ਹੂੰ
ਹਾਲਾਂ ਉਹ ਗੱਲਬਾਤ ਨੇਪਰੇ ਨਹੀਂ ਸੀ ਚੜੀ, ਪਰ ਫਿਰ ਵੀ ਉਹਨੂੰ ਕਿਮ ਨੂੰ ਲੱਗਦਾ ਕਿ ਜੇ ਟਰੰਪ ਆ ਜਾਂਦਾ ਤੇ ਗੱਲਬਾਤ ਅਸੀਂ ਦੁਬਾਰਾ ਵੀ ਸ਼ੁਰੂ ਕਰ ਸਕਦੇ ਆ।
ਹੂੰ
ਦੂਜੇ ਪਾਸੇ ਉਹ ਟਰੰਪ ਨੂੰ ਪਸੰਦ ਵੀ ਕਰਦਾ ਆ ਤੇ ਟਰੰਪ ਵੀ ਇਹ ਕਹਿ ਰਿਹਾ ਬਾਰ-ਬਾਰ ਕਿ ਜਦੋਂ ਉਹ ਪਾਵਰ ਚ ਆਊਗਾ ਤੇ ਫਿਰ ਮੇਰੀ ਕਿਮ ਨਾਲ ਵੀ ਗੱਲ ਹੋ ਸਕਦੀ ਆ।
ਹੂੰ ਹੂੰ
ਸੋ ਦੋਨੇ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਉਹ ਕਹਿੰਦੇ ਆ ਕਿ ਜਿਹੜਾ ਕਿਮ ਜੋਨ ਆ ਉਹ ਇੱਕ ਸ਼ਰਤ ਦੇ ਉੱਤੇ ਮੈਂ ਕਰ ਸਕਦਾ ਕਿ ਜੇ ਸਾਰੀਆਂ ਪਾਬੰਦੀਆਂ ਅਮਰੀਕਾ ਤੇ ਬਾਕੀ ਮੁਲਕ ਉੱਤੋਂ ਹਟਾ ਦੇਣ ਤੇ ਉਹ ਪਰਮਾਣੂ ਪ੍ਰੋਗਰਾਮ ਨੂੰ ਰੋਕ ਸਕਦਾ ਆ।
ਹੂੰ ਜੀ।
ਜਿੱਦਾਂ ਉਹ ਡਿਕਟੇਟਰ ਆ, ਜਿੱਦਾਂ ਉਹਦੀ ਸਮਝ ਨਹੀਂ ਲੱਗਦੀ ਵੀ ਉਹ ਕੀ ਕਰਨਾ ਚਾਹੁੰਦਾ, ਪਰ ਕਿਤੇ ਨਾ ਕਿਤੇ ਇਦਾਂ ਦੀ ਆਸ ਹੈ।
ਹੂੰ
ਤੇ ਕੁਝ ਲੋਕ ਇਹ ਵੀ ਸਮਝਦੇ ਆ ਕਿ ਜੇ ਟਰੰਪ ਇਹੋ ਜਿਹਾ ਕੰਮ ਕਰ ਸਕਦਾ ਆ ਤੇ ਫਿਰ ਉਹਨੂੰ ਹਮਾਇਤ ਮਿਲ ਜਾਣੀ ਚਾਹੀਦੀ ਆ।
ਹੂੰ ਹੂੰ ਜੀ।
ਤੇ ਉਸ ਕਿਤੇ ਨਾ ਕਿਤੇ ਟਰੰਪ ਜਿਹੜਾ ਉਹ ਇਹਨੂੰ ਡਿਕਟੇਟਰ ਜਿਹੜਾ ਕੋਰੀਆ ਦਾ ਉਹਨੂੰ ਪਸੰਦ ਕਰਦਾ ਤੇ ਜਿਹੜਾ ਜਿਮ ਹੈਗਾ ਡਿਕਟੇਟਰ ਹੈ ਉੱਥੋਂ ਦਾ, ਉਹ ਟਰੰਪ ਨੂੰ ਪਸੰਦ ਕਰਦਾ।
ਹੂੰ ਜੀ ਬਿਲਕੁਲ, ਕਿਤੇ ਨਾ ਕਿਤੇ ਵੀ ਜਿਹੜੀ ਅੰਦਰੂਨੀ ਪੋਲਿਟਿਕਸ ਵੀ ਹੋ ਸਕਦੀ ਆ, ਇਸ ਤਰੀਕੇ ਦੀ ਗੱਲਬਾਤ ਜਿਹੜੀ ਆ ਉਹ ਕਰਨੀ ਜਾਂ ਇਸ ਸੁਨੇਹਾ ਜਿਹੜਾ ਆ ਕਰਨਾ ਡੌਨ ਜੀ।
ਰੁਚੀਆਂ ਦੋਵਾਂ ਦੀਆਂ ਇੱਕੋ ਜਿਹੀਆਂ ਹੀ ਨੇ, ਡਿਕਟੇਟਰ ਵਾਲੀਆਂ ਹੀ। ਬਿਲਕੁਲ, ਕਿਉਂਕਿ ਅਗਲੀ ਖਬਰ ਵੀ ਆਪਾਂ ਨਾਲ ਹੀ ਕਰ ਰਹੇ ਹਾਂ, ਕਿਉਂਕਿ ਡੋਨਲਡ ਟਰੰਪ ਨੇ ਵੀ ਕਿਹਾ ਆ ਕਿ ਜਦੋਂ ਮੈਂ ਆਪਣੇ ਰਾਸ਼ਟਰਪਤੀ ਰਾਜਕਾਲ ਸੀ ਮੇਰਾ ਪਿਛਲਾ, ਤੇ ਉਹਦੇ ਵਿੱਚ ਮੈਂ ਜਦੋਂ ਕਿਮ ਜੋਂਗ ਨਾਲ ਮੁਲਾਕਾਤਾਂ ਕੀਤੀਆਂ ਤਾਂ ਮੇਰੀ ਬੜੀ ਵੱਡੀ ਪ੍ਰਾਪਤੀ ਸੀਗੀ, ਕਿਉਂਕਿ ਕੋਈ ਰਾਸ਼ਟਰਪਤੀ ਉਹਨੂੰ ਮਿਲਦਾ ਹੀ ਨਹੀਂ, ਨਾ ਹੀ ਉਹ ਕਿਸੇ ਨੂੰ ਮਿਲਣਾ ਚਾਹੁੰਦਾ ਆ।
ਹੂੰ ਹੂੰ ਹੂੰ
ਤੇ ਇੱਕ ਰੈਲੀ 'ਚ ਵੀ ਡੋਨਲਡ ਟਰੰਪ ਨੇ ਕਿਹਾ ਸੀ ਕਿ ਕਿਮ ਉਹਨਾਂ ਨੂੰ ਦੁਬਾਰਾ ਰਾਸ਼ਟਰਪਤੀ ਦਫ਼ਤਰ 'ਚ ਵੇਖਣਾ ਚਾਹੁੰਦਾ ਆ।
ਹੂੰ ਹੂੰ
ਤੇ ਟਰੰਪ ਨੇ ਕਿਹਾ ਸੀ ਕਿ ਮੈਨੂੰ ਲੱਗਦਾ ਹੈ ਕਿ ਕਿਮ ਜੋਂਗ ਉਹਨਾਂ ਨੂੰ ਉਹ ਮੈਨੂੰ ਯਾਦ ਕਰਦੇ ਆ ਕਿ ਫੇਰ ਆ ਜੇ। ਤੇ ਇਸੇ ਤਰ੍ਹਾਂ ਦਾ ਹੀ ਜਿਹੜਾ ਬਿਆਨ ਆ, ਉਹ ਜਿਹੜਾ ਰੀਅਲ ਕਿਊ ਜਿਹੜਾ ਅਫਸਰ ਉੱਥੋਂ ਭੱਜਿਆ ਆ ਉਹਦਾ ਆਇਆ।
ਹੂੰ ਹੂੰ ਜੀ
ਉਹਨੇ ਕਿਹਾ ਆ ਕਿ ਕੋਰੀਆ ਟਰੰਪ ਨਾਲ ਆਪਣੇ ਚੰਗੇ ਸੰਬੰਧਾਂ ਦਾ ਫਾਇਦਾ ਉਠਾਉਣਾ ਚਾਹੁੰਦਾ ਹੈ ਤੇ ਉਹ ਚਾਹੂਗਾ ਕਿ ਟਰੰਪ ਜਿਹੜੇ ਉਹ ਦੁਬਾਰਾ ਰਾਸ਼ਟਰਪਤੀ ਜਿਹੜੇ ਬਣ ਜਾਣ।
ਹੂੰ
ਪਰ ਹਾਲਾਂਕਿ ਉਹ ਕਹਿੰਦਾ ਕਿ ਉੱਤਰੀ ਕੋਰੀਆ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਭਾਵੇਂ ਟਰੰਪ ਬਣੇ ਚਾਹੇ ਦੂਸਰਾ ਕੋਈ ਬਣੇ, ਪਰ ਵਿੱਚੋਂ ਉਹਨਾਂ ਦੀ ਖਾਹਿਸ਼ ਹੈ ਕਿ ਟਰੰਪ ਬਣੇ ਤੇ ਜ਼ਿਆਦਾ ਬਿਹਤਰ ਹਾਲਾਤ ਹੋਣਗੇ।
ਹੂੰ ਜੀ ਬਿਲਕੁਲ। ਅਗਲੀ ਗੱਲ ਕਰੀਏ ਕੇਰਲ ਦੀ। ਕੇਰਲ ਦੇ ਵਿੱਚ ਬੜੀ ਤਬਾਹੀ ਜਿਹੜੀ ਆ ਉਹ ਮੱਚੀ ਹੋਈ ਆ। ਅਸੀਂ ਰੋਜ਼ ਗੱਲ ਕਰਦੇ ਇਸ ਗੱਲ ਦੀ, ਤੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਵਾਇਨਾਡ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਉੱਥੇ ਦੋ ਸੌ ਸੋਲਾਂ ਤੱਕ ਗਿਣਤੀ ਜਿਹੜੀ ਮਰਨ ਵਾਲਿਆਂ ਦੀ ਪਹੁੰਚ।
ਬਿਲਕੁਲ ਜੀ, ਦੋ ਸੌ ਸੋਲਾਂ ਕੱਲ ਵੀ ਮੈਂ ਗੱਲ ਕਰ ਰਿਹਾ ਸੀ, ਦੋ ਸੌ ਸੋਲਾਂ ਤੇ ਇਹ ਆ ਤੇ ਦੋ ਸੌ ਤੋਂ ਕਰੀਬ ਲੋਕ ਜਿਹੜੇ ਲਾਪਤਾ ਨੇ।
ਹੂੰ ਹੂੰ
ਔਰ ਸ਼ਨੀਚਰ ਐਤਵਾਰ ਦੀ ਰਾਤ ਨੂੰ ਪਿਛਲੇ ਹਫਤੇ ਇਹ ਘਟਨਾ ਹੋਈ ਸੀ।
ਹੂੰ
ਜਿਹੜੇ ਵਿਅਕਤੀ ਹੁਣ ਤੱਕ ਲਾਪਤਾ ਨੇ, ਇਹ ਡੈਫੀਨੇਟਲੀ ਇਹ ਗੱਲ ਯਕੀਨ ਨਾਲ ਕਹੀ ਜਾ ਸਕਦੀ ਕਿ ਉਹਨਾਂ ਚੋਂ ਬਚਣ ਦੀ ਸੰਭਾਵਨਾ ਬਹੁਤ ਘੱਟ ਆ, ਕਿਉਂਕਿ ਇੰਨਾ ਭਾਰੀ ਚਟਾਨਾਂ ਤੇ ਮਲਬੇ ਦੇ ਥੱਲੇ ਉਹ ਦੱਬੇ ਹੋਏ ਲੋਕ ਨੇ, ਤੇ ਉਹ ਜੇ ਉਹ ਲਾਪਤਾ ਨੇ ਤੇ ਉਹ ਜਿੰਦਾ ਬਚਣ ਦੀ ਉਹਨਾਂ ਦੀ ਆਸ ਜਿਹੜੀ ਆ ਬੜੀ ਘੱਟ ਆ।
ਜੀ ਹੂੰ ਜੀ ਹੂੰ
ਮੈਨੂੰ ਇਦਾਂ ਲੱਗਦਾ ਹੈ ਕਿ ਹਾਲਾਂ ਜਿਹੜੇ ਰਾਹਤ ਕਾਰਜ ਹੋ ਰਹੇ ਆ, ਜਿਹੜੇ ਜ਼ਖਮੀ ਜਾਂ ਜਿਹੜੇ ਲੋਕ ਆ ਉਹਨਾਂ ਨੂੰ ਬਚਾਉਣ ਲਈ ਜ਼ਿਆਦਾ ਜ਼ੋਰ ਲੱਗ ਗਿਆ, ਜਿਹੜੇ ਇੰਨੇ ਦਿਨਾਂ ਦੇ ਦੱਬੇ ਹੋਏ ਆ ਉਹਨਾਂ ਦੀਆਂ ਲਾਸ਼ਾਂ ਕੱਢਣ ਨਾਲ ਜਿਹੜਾ ਵਾ ਉਹ ਧਿਆਨ ਨਹੀਂਗਾ।
ਹੂੰ ਹੂੰ ਜੀ
ਪਰ ਦੂਜੇ ਪਾਸੇ ਦਸ ਹਜ਼ਾਰ ਤੋਂ ਵੱਧ ਲੋਕ ਜਿਹੜੇ ਆ ਉਹਨਾਂ ਰਾਹਤ ਕੈਂਪ ਬਣੇ ਆ ਜਿਹੜੇ ਤਰਾਨਵੇਂ ਦੇ ਕਰੀਬ, ਉਹਨਾਂ 'ਚ ਸ਼ਰਨ ਲਈ ਹੋਈ ਆ, ਤੇ ਫੌ ਸੌਰੀ ਫੌਜ ਵੱਲੋਂ ਜਿਹੜੇ ਰਾਹਤ ਕਾਰਜ ਆ ਉਹ ਲਗਾਤਾਰ ਜਾਰੀ ਆ।
ਹੂੰ ਹੂੰ ਜੀ ਜੀ। ਚੰਡੀਗੜ੍ਹ ਅਦਾਲਤ ਦੇ ਵਿੱਚ Punjab ਪੁਲਿਸ ਤੇ ਸਾਬਕਾ ਏਆਈਜੀ ਨੇ ਆਈਆਰਐਸ ਅਫਸਰ ਦਾ ਗੋਲੀ ਮਾਰ ਕੀਤਾ ਕਤਲ।
ਇਹ ਬੜੇ ਲੰਬੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਆ।
ਹੂੰ
ਮਾਲਵਿੰਦਰ ਸਿੰਘ ਨਾਂ ਦਾ ਇਹ ਅਫਸਰ ਆ, ਅਸਿਸਟੈਂਟ ਜਨਰਲ ਜਿਹੜਾ ਪੁਲਿਸ ਦਾ ਹੁੰਦਾ ਆਈਜੀ, ਇੰਸਪੈਕਟਰ ਜਨਰਲ, ਉਹਦੇ ਲੜਕੀ ਦੀ ਸ਼ਾਦੀ ਹੋਈ ਆ ਇੱਕ ਆਈਆਰਐਸ ਅਫਸਰ ਨਾਲ, ਤੇ ਉਹਨਾਂ ਦਾ ਘਰੇਲੂ ਝਗੜਾ ਆ ਕਾਫੀ ਦੇਰ ਦਾ, ਬੜੀ ਦੇਰ ਤੋਂ ਇਹ ਖਬਰਾਂ ਛਪਦੀਆਂ ਰਹੀਆਂ ਨੇ।
ਜੀ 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 ਹੂੰ ਹੂੰ
ਤੇ ਹੁਣ ਅਦਾਲਤ 'ਚੋਂ ਕੇਸ ਚੱਲ ਰਿਹਾ ਸੀ ਤੇ ਅਦਾਲਤ ਨੇ, ਜੱਜ ਸਾਹਿਬ ਨੇ ਕਿਹਾ ਕਿ ਤੁਸੀਂ ਕਾਉਂਸਲਿੰਗ ਲਈ ਇੱਕ ਵਾਰੀ ਬੈਠੋ, ਯਾਨੀ ਕਿ ਕੋਰਟ ਦੀ ਕੋਸ਼ਿਸ਼ ਹੁੰਦੀ ਆ ਕਿ ਇਹਨਾਂ ਦਾ ਰਿਸ਼ਤਾ ਕਿਸ ਤਰ੍ਹਾਂ ਦੁਬਾਰਾ ਬਣਿਆ ਰਵੇ, ਪਰ ਖਟਾਸ ਰਿਸ਼ਤੇ 'ਚ ਇੰਨੀ ਆ ਚੁੱਕੀ ਹੁੰਦੀ ਕਈ ਵਾਰ ਕਿ ਉਹ ਬਰਦਾਸ਼ਤ ਦੀ ਹੱਦ ਤੋਂ ਬਾਹਰ ਹੁੰਦੀ ਆ।
ਹੂੰ ਹੂੰ ਹੂੰ
ਜਦੋਂ ਉਹਨਾਂ ਨੂੰ ਕੋਰਟ ਨੇ ਕਾਉਂਸਲਿੰਗ ਰੂਮ 'ਚ ਭੇਜਿਆ ਤੇ ਉੱਥੇ ਜਿਹੜੇ ਮਾਲਵਿੰਦਰ ਸਿੰਘ ਸੀਗੇ ਆਈਜੀ ਸਾਹਿਬ ਜਿਹੜੇ ਆ, ਵੈਸੇ ਉਹ ਸਸਪੈਂਡ ਹੋਏ ਹੋਏ ਆ ਪਹਿਲਾਂ ਵੀ ਇਹਨਾਂ ਗੱਲਾਂ ਕਰਕੇ, ਉਹ ਸਾਬਕਾ ਨਹੀਂ ਕਿ ਜੇ ਸਸਪੈਂਡਡ ਨੇ, ਤੇ ਉਹਨਾਂ ਨੇ ਕਿਹਾ ਕਿ ਮੈਂ ਵਾਸ਼ਰੂਮ ਜਾਣਾ ਚਾਹੁੰਦਾ ਆ।
ਹੂੰ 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 ਹੂੰ
ਤੇ ਜਿਹੜੇ ਉਹਨਾਂ ਦੇ ਜਵਾਈ ਹਰਪ੍ਰੀਤ ਆ, ਉਹਦੇ ਨਾਲ ਝਗੜਾ ਸੀ, ਉਹਨੂੰ ਕਿਹਾ ਵਾਸ਼ਰੂਮ ਕਿੱਧਰ ਆ, ਤੇ ਉਹ ਬਾਹਰ ਨਿਕਲਿਆ ਵਾਸ਼ਰੂਮ ਦਿਖਾਉਣ ਲਈ ਤੇ ਉਹਨੇ ਕੋਰੀਡੋਰ 'ਚ ਜਾ ਕੇ ਉੱਤੇ ਗੋਲੀਆਂ ਚਲਾਤੀਆਂ ਤੇ ਉੱਥੇ ਹਲਚਲ ਮਚ ਗਈ।
ਹੂੰ ਹੂੰ
ਲੋਕਾਂ ਨੇ ਭੱਜ ਕੇ ਤੇ ਇੱਕ ਪਾਸੇ ਤੇ ਉਹਨੂੰ ਆਈਜੀ ਨੂੰ ਫੜ ਲਿਆ ਲੋਕਾਂ ਨੇ ਤੇ ਕਮਰੇ 'ਚ ਬੰਦ ਕਰਤਾ, ਤੇ ਦੂਜੇ ਪਾਸੇ ਉਹਨੂੰ ਸੰਭਾਲਿਆ, ਦੋ ਗੋਲੀਆਂ ਲੱਗੀਆਂ ਸੀ।
ਹੂੰ
ਫਿਰ ਉਹਦੇ ਰਿਸ਼ਤੇਦਾਰ ਵੀ ਉੱਥੇ ਹੋਣਗੇ, ਉਹਨੂੰ ਇਮੀਡੀਏਟਲੀ ਹਸਪਤਾਲ ਲੈ ਗਏ, ਪਰ ਉਹ ਉੱਥੇ ਬਚ ਨਹੀਂ ਸਕਿਆ, ਉਹਦੀ ਮੌਤ ਹੋ ਗਈ ਆ।
ਹੂੰ ਜੀ। ਅਗਲੀ ਗੱਲ ਕਰੀਏ, ਜਿਹੜਾ ਅਕਾਲੀ ਦਲ ਦੇ ਵਿੱਚ ਸੰਕਟ ਬਣਿਆ ਹੋਇਆ, ਸੁਖਬੀਰ ਬਾਦਲ ਦੀ ਕਹਿੰਦੇ ਤਾਨਾਸ਼ਾਹੀ ਨੇ ਪਾਰਟੀ ਨੂੰ ਘੋਰ ਸੰਕਟ ਦੇ ਵੱਲ ਧੱਕ ਦਿੱਤਾ।
ਉਹ ਹੁਣ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਜਿਹੜਾ ਬਾਗੀ ਧੜਾ ਜਿਹਨੂੰ ਹੁਣ ਕਹਿ ਸਕਦੇ ਆ। ਪਹਿਲਾਂ ਤਾਂ ਉਹ ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਅਕਾਲੀ ਦਲ ਨੂੰ ਜਿਹੜਾ ਇਹ ਸੰਕਟ ਚੋਂ ਕੱਢਣ ਲਈ ਇੱਕ ਮੂਵਮੈਂਟ ਚਲਾ ਰਹੇ ਹਾਂ, ਤੇ ਹੁਣ ਇੱਕ ਦੂਜੇ ਨੂੰ ਕੱਢਣ ਕਢਾਉਣ ਦੀ ਨੌਬਤ ਆ ਗਈ।
ਜੀ। ਹੂੰ ਹੂੰ
ਪਹਿਲਾਂ ਅੱਠ ਬੰਦੇ ਕੱਢੇ, ਫਿਰ ਢੀਂਡਸਾ ਸਾਹਿਬ ਨੇ ਦੁਬਾਰਾ ਬਹਾਲ ਕਰਤੇ, ਫਿਰ ਉਹਨਾਂ ਢੀਂਡਸਾ ਸਾਹਿਬ ਨੂੰ ਕੱਢਤਾ, ਤੇ ਹੁਣ ਸੰਵਿਧਾਨ ਨੂੰ ਲੈ ਕੇ ਉਹਨਾਂ ਦੀ ਕਾਫੀ ਗਰਮਾ ਗਰਮ ਬਹਿਸ ਚੱਲ ਰਹੀ ਆ ਕਿ ਸੰਵਿਧਾਨ ਦੇ ਵਿੱਚ ਅਨੁਸ਼ਾਸਨੀ ਕਮੇਟੀ ਦਾ ਜ਼ਿਕਰ ਹੈ ਕਿ ਨਹੀਂ।
ਹੂੰ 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 ਹੂੰ
ਹੁਣ ਜਿਹੜੀਆਂ ਉਹ ਸੰਵਿਧਾਨਕ ਬਰੀਕੀਆਂ ਨੇ ਉਹਦੇ ਮੁਤਾਬਕ ਇਹਨਾਂ ਦੀ ਲੜਾਈ ਚੱਲ ਰਹੀ ਆ।
ਹੂੰ
ਤੇ ਦੂਜੇ ਪਾਸੇ ਜਿਹੜੀ ਇਹ ਵਿਰੋਧੀ ਗਰੁੱਪ ਹੈ ਢੀਂਡਸਾ ਹਰਾਂ ਦਾ, ਇਹ ਕਹਿੰਦੇ ਆ ਕਿ ਸੰਤ ਲੌਂਗੋਵਾਲ ਦੀ ਐਤਕੀ ਬਰਸੀ ਅਸੀਂ ਧੂਮ-ਧਾਮ ਨਾਲ ਮਨਾਉਣੀ ਆ।
ਹੂੰ
ਪਿੱਛੇ ਤੋੜਨ ਵਾਸਤੇ ਵੀ ਕਹਿ ਰਹੇ ਸੀਗੇ।
ਹੂੰ
ਉਹ ਕਹਿੰਦੇ ਆ ਕਿ ਜਿਹੜੇ ਅਕਾਲੀ ਪੁਰਾਣੇ ਵੱਡੇ ਲੀਡਰ ਆ, ਜਿਨ੍ਹਾਂ ਦੀ ਕਾਫੀ ਦੇਣ ਹੈ ਅਕਾਲੀ ਦਲ ਨੂੰ, ਉਹਨਾਂ ਨੂੰ ਸੁਖਬੀਰ ਬਾਦਲ ਨੇ ਇਗਨੋਰ ਕੀਤਾ ਹੋਇਆ, ਤੇ ਹੁਣ ਅਸੀਂ ਦੁਬਾਰਾ ਉਹ ਸਾਰਾ ਕੁਝ ਰਿਵਾਈਵ ਕਰਾਂਗੇ।
ਹੂੰ
ਤੇ ਲੌਂਗੋਵਾਲ ਹਰਾਂ ਦੀ ਬਰਸੀ ਜਿਹੜੀ ਆ ਉਹਨੂੰ ਮਨਾਉਣ ਲਈ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂ ਮੀਟਿੰਗ ਕੀਤੀ ਪਹਿਲਾਂ ਕਿਸੇ ਇੱਕ ਵੱਡੇ ਅਕਾਲੀ ਲੀਡਰ ਦੇ ਘਰ, ਤੇ ਉੱਥੇ ਮੁੜ ਕੇ ਪ੍ਰੈਸ ਕਾਨਫਰੰਸ ਕੀਤੀ, ਤੇ ਉਹਦੇ ਵਿੱਚ ਇਹ ਬਿਆਨ ਦਿੰਦੇ ਆ ਸਾਰੇ ਜਿਹੜੇ ਵੱਡੇ ਲੀਡਰ ਸੀਗੇ ਇਹ ਉੱਥੇ ਹਾਜ਼ਰ ਸੀਗੇ।
ਹੂੰ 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 ਹੂੰ
ਇਹਦੇ ਵਿੱਚ ਬਿਆਨ ਤੇ ਆਇਆ ਸਾਬਕਾ ਜਿਹੜਾ ਮੰਤਰੀ ਬਲਦੇਵ ਸਿੰਘ ਮਾਨ ਹੁੰਦਾ ਸੀ ਉਹਦੇ ਵੱਲੋਂ, ਪਰ ਇਹਦੇ ਵਿੱਚ ਸੁਰਜੀਤ ਸਿੰਘ ਰੱਖੜਾ, ਪਰਮਿੰਦਰ ਢੀਂਡਸਾ, ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਚੰਦੂ ਮਾਜਰਾ ਦਾ ਬੇਟਾ ਆ, ਗਗਨਦੀਪ ਬਰਨਾਲਾ, ਬਰਨਾਲਾ ਸਾਹਿਬ ਦਾ ਬੇਟਾ, ਪ੍ਰਕਾਸ਼ ਚੰਦ ਗਰਗ, ਰਣਧੀਰ ਸਿੰਘ ਰੱਖੜਾ, ਮਤਲਬ ਕਾਫੀ ਵੱਡੇ ਲੀਡਰ ਸੀ ਜਿਹੜੇ ਉੱਥੇ ਪਹੁੰਚੇ ਹੋਏ ਸੀ।
ਹੂੰ ਜੀ। ਹੂੰ
ਤੇ ਇਹਨਾਂ ਸਾਰਿਆਂ ਦੀ ਹਾਜ਼ਰੀ 'ਚ ਪ੍ਰੈਸ ਕਾਨਫਰੰਸ ਹੋਈ ਤੇ ਇਹਨਾਂ ਸਾਰਿਆਂ ਨੇ ਕਿਹਾ ਕਿ ਜਿਹੜਾ ਸੁਖਬੀਰ ਬਾਦਲ ਹੈ ਇਹਦੀ ਤਾਨਾਸ਼ਾਹੀ ਕਰਕੇ ਜਾਂ ਜਿਹੜੇ ਗੈਰ ਸੰਵਿਧਾਨਕ ਕੰਮ ਨਾਲ ਇਹ ਚਲਾਉਂਦਾ ਪਾਰਟੀ ਨੂੰ, ਉਹਨੂੰ ਲੈ ਕੇ ਪਾਰਟੀ ਹੁਣ ਸੰਕਟ 'ਚ ਆਈ ਆ।
ਹੂੰ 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 ਹੂੰ
ਤੇ ਇਹਨਾਂ ਦਾ ਮਤਲਬ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਦਾ ਜਿਹੜਾ ਦੌਰ ਆ ਉਹ ਚੱਲ ਰਿਹਾ।
ਜੀ ਬਿਲਕੁਲ। ਅਗਲੀ ਗੱਲ ਕਰੀਏ, ਐਸਜੀਪੀਸੀ ਦਫ਼ਤਰ ਦੇ ਵਿੱਚ ਵੀ ਅੰਮ੍ਰਿਤਸਰ ਦੇ ਵਿੱਚ ਖੂਨੀ ਝੜਪ ਹੋਈ ਦੋ ਮੁਲਾਜ਼ਮਾਂ ਦੇ ਵਿੱਚ।
ਬਿਲਕੁਲ ਜੀ, ਉਹ ਸ਼੍ਰੋਮਣੀ ਕਮੇਟੀ ਦੇ ਦੋਵੇਂ ਮੁਲਾਜ਼ਮ ਸੀਗੇ।
ਜੀ।
ਇੱਕ ਮੁਲਾਜ਼ਮ ਜਿਹੜਾ ਉਹ ਧਰਮ ਪ੍ਰਚਾਰ ਕਮੇਟੀ ਦਾ ਸੀ, ਸੁਖਬੀਰ ਸਿੰਘ ਹੈ ਉਹਦਾ ਨਾਂ, ਤੇ ਉਹਨੇ ਅਕਾਊਂਟ ਬ੍ਰਾਂਚ ਦਾ ਕੋਈ ਸੇਵਾਦਾਰ ਸੀਗਾ ਦਰਬਾਰਾ ਸਿੰਘ, ਉਹਦੇ ਤੇ ਹਮਲਾ ਕੀਤਾ।
ਹੂੰ ਜੀ। ਹੂੰ ਜੀ।
ਕਹਿੰਦੇ ਪਹਿਲਾਂ ਇਕੱਠੇ ਲੰਚ ਕਰ ਰਹੇ ਸੀਗੇ ਤੇ ਰੋਟੀ ਖਾਂਦਿਆਂ ਖਾਂਦਿਆਂ ਇਹਨਾਂ ਦਾ ਕੋਈ ਕਿਸੇ ਗੱਲ ਤੋਂ ਬਹਿਸ ਹੋ ਗਈ ਤੇ ਝਗੜਾ ਇੰਨਾ ਵੱਧ ਗਿਆ ਕਿ ਉਹਨੇ ਤਲਵਾਰ ਕੱਢ ਕੇ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਤੇ ਹਮਲਾ ਕਰ ਦਿੱਤਾ।
ਹੂੰ
ਉਹ ਕਾਫੀ ਜ਼ਿਆਦਾ ਗੰਭੀਰ ਰੂਪ 'ਚ ਜ਼ਖਮੀ ਹੋਇਆ, ਉਹਨੂੰ ਗੁਰੂ ਰਾਮਦਾਸ ਰਾਮਦਾਸ ਹਸਪਤਾਲ ਲੈ ਗਏ, ਪਰ ਇਲਾਜ ਦੌਰਾਨ ਜਿਹੜਾ ਉਹਦੇ ਫੱਟ ਵੱਡੇ ਹੋਣਗੇ ਉਹ ਨਹੀਂ ਸਹਾਰ ਸਕਿਆ ਤੇ ਉਹਦੀ ਮੌਤ ਹੋ ਗਈ ਆ।
ਹੂੰ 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 ਜੀ ਜੀ ਜੀ। ਅਗਲੀ ਖਬਰ ਵੀ ਜਿਹੜੀ ਆ ਉਹ ਵੀ ਐਸਜੀਪੀਸੀ ਨਾਲ ਸੰਬੰਧਿਤ ਹੀ ਹੈਗੀ ਆ।
ਕਿ ਇੱਕ ਸੇਵਾਦਾਰ ਕਹਿੰਦੇ ਕੜਾਹੇ ਦੇ ਵਿੱਚ ਜਿਹੜਾ ਜਾ ਡਿੱਗਾ।
ਅੱਗੇ ਵੀ ਇੱਕ ਅੰਦਰ ਇਦਾਂ ਹੀ ਸੇਵਾਦਾਰ ਦੀ ਮੌਤ ਹੋਈ ਸੀ, ਕਾਫੀ ਸਾਲ ਸਾਲ ਪਹਿਲਾਂ ਦੀ ਗੱਲ ਆ।
ਪਹਿਲਾਂ ਵੀ ਵਾਪਰੀ ਸੀ ਘਟਨਾ ਜੀ। ਹੂੰ ਹੂੰ
ਤੇ ਇਹ ਵੀ ਕਹਿੰਦੇ ਆ ਕਿ ਸੇਵਾਦਾਰ ਜਿਹੜਾ ਬੜੇ ਲੰਬੇ ਸਮੇਂ ਤੋਂ ਜਿਹੜਾ ਉੱਥੇ ਸੇਵਾ ਕਰਦਾ ਸੀਗਾ, ਤੇ ਉਹ ਕੜਾਹਾ ਬਹੁਤ ਵੱਡਾ ਹੁੰਦਾ ਨਾ ਜਿੱਥੇ ਸਵੇਰੇ ਰੋਟੀ ਲੰਗਰ ਪਹੁੰਚਾਉਣਾ ਹੁੰਦਾ, ਉਹਦੇ ਚ ਆਲੂ ਕਹਿੰਦੇ ਉਬਾਲੇ ਜਾ ਰਹੇ ਸੀਗੇ ਵੱਡੇ ਕੜਾਹੇ 'ਚ, ਉਹ ਮਤਲਬ ਕੁਇੰਟਲਾਂ ਦੇ ਹਿਸਾਬ ਨਾਲ ਹੁੰਦੇ ਆ ਉਹ, ਤੇ ਉਹ ਵੱਡਾ ਸੀਗਾ, ਤੇ ਉਹ ਜਦੋਂ ਉਹਨੂੰ ਹਿਲਾਉਣ ਦੀ ਉਹ ਵਿੱਚ ਫੇਰਦੇ ਆ ਕੋਈ ਖੁਰਚਣਾ, ਤੇ ਉਹ ਵੀ ਕਹਿੰਦੇ ਕਈ ਜਾਣੇ ਰਲ ਕੇ ਕਰਦੇ ਉਹਨੂੰ ਕਰ, ਤੇ ਉਹ ਬੰਦੇ ਦਾ ਪੈਰ ਸਲਿੱਪ ਹੋਇਆ ਤੇ ਉਹਦੇ ਵਿੱਚ ਡਿੱਗ ਗਿਆ।
ਜੀ। ਹੂੰ ਹੂੰ ਜੀ। ਹੂੰ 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 ਜੀ। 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 ਹੂੰ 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 ਜੀ।
ਉਹਨੂੰ ਹਸਪਤਾਲ ਤੇ ਲੈ ਗਏ, ਪਰ ਸੱਤਰ ਪਰਸੈਂਟ ਉਹ ਸੜ ਚੁੱਕਾ, ਮਤਲਬ ਆਲੂ ਵਾਂਗੂ ਉਹ ਵੀ ਉਬਲ ਗਿਆ ਹੈਗਾ ਵਿੱਚ, ਉਹਨੂੰ ਭਾਵੇਂ ਕੱਢਿਆ ਗਿਆ ਹੋਵੇ।
ਹੂੰ ਬਿਲਕੁਲ ਜੀ।
ਤੇ ਉਹਦੇ ਉੱਤੇ ਆਂਦੇ ਵੀ ਝੱਗ ਆ ਜਾਂਦੀ ਹੈ ਜਦੋਂ ਆਲੂ ਉਬਾਲਦੇ ਆ ਨਾ, ਤੇ ਉਹ ਝੱਗ ਨੂੰ ਹਟਾਉਣ ਦੇ ਚੱਕਰ ਦੇ ਵਿੱਚ ਉਹਦੇ ਪੈਰ ਤਿਲਕ ਗਏ।
ਹੂੰ ਹੂੰ
ਹੋ ਸਕਦਾ ਕਿ ਉਹ ਝੱਗ ਝੁੱਗ ਜਾਂ ਕੋਈ ਚੀਜ਼ ਥੱਲੇ ਵੀ ਗਿੱਲਾ ਥਾਂ ਹੋਊਗਾ, ਤੇ ਇਦਾਂ ਉੱਥੇ ਪਹੁੰਚਿਆ, ਉਹਦੇ ਬਚਣ ਦੀ ਸੰਭਾਵਨਾ ਤੇ ਘੱਟ ਆ, ਪਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਉਹਦੇ ਹਸਪਤਾਲ 'ਚ ਪਤਾ ਲੈਣ ਗਏ ਆ, ਤੇ ਉਹਨਾਂ ਅਰਦਾਸ ਕੀਤੀ ਆ ਕਿ ਬੰਦਾ ਬਚ ਜੇ, ਪਰ ਸੱਤਰ ਪਰਸੈਂਟ ਬੰਦਾ ਜਦੋਂ ਸੜ ਜੇ ਤੇ ਬਚਣ ਦੀਆਂ ਸੰਭਾਵਨਾ ਜਿਹੜੀਆਂ ਬਹੁਤ ਘੱਟ ਹੀ ਹੁੰਦੀਆਂ ਨੇ।
ਹੂੰ ਜੀ। ਹੂੰ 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 ਜੀ। ਹੂੰ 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 ਜੀ। ਹੂੰ ਬਿਲਕੁਲ ਜੀ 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 ਬਿਲਕੁਲ, ਕਿਉਂਕਿ ਉੱਥੇ ਅੱਗ ਬਹੁਤ ਜ਼ਿਆਦਾ ਹੁੰਦੀ ਹੈ ਥੱਲੇ। ਅਸੀਂ ਵੀ ਉੱਥੇ ਜਾਂਦੇ ਰਹੇ, ਕਵਰ ਕਰਦੇ ਰਹੇ, ਉਹ ਪਾਣੀ ਨਾਲ ਨਾਲ ਮਾਰਦੇ ਰਹਿੰਦੇ, ਥੱਲੇ ਫਰਸ਼ ਤੱਕ ਗਰਮ ਹੋ ਜਾਂਦਾ ਵਾ।
ਹਾਂ, ਕਿਉਂਕਿ ਵੱਡੀਆਂ ਭੱਠੀਆਂ ਨੇ ਤੇ ਉਹ ਤੇ ਤਾਂ ਕਰਕੇ ਉਹ ਫਿਰ ਗਿੱਲਾ ਹੋ ਜਾਂਦਾ।
ਤੇ ਹਾਂਜੀ, ਉਹ ਪੈਰ ਤਿਲਕ ਗਿਆ। ਹੂੰ ਹੂੰ
ਅਦਰਵਾਈਜ਼ ਵੀ ਉੱਥੇ ਲੰਗਰ ਜਦੋਂ ਪੱਕਦਾ ਉਹ ਚ ਦੇਸੀ ਘਿਓ ਜਾਂ ਕੋਈ ਚਿਕਨਾਹਟ ਬੜੀ ਹੁੰਦੀ ਆ, ਚਿਕਨਾਹਟ ਕਰਕੇ ਵੀ ਜਿਹੜਾ ਫਰਸ਼ ਆ ਸਲਿੱਪਰੀ ਹੁੰਦਾ ਆ।
ਹਾਂਜੀ ਹਾਂਜੀ ਜੀ ਜੀ ਜੀ। ਹੂੰ ਜੀ।
ਸੋ ਭਾਵੇਂ ਕਿਉਂਕਿ ਉੱਥੇ ਵੇਖੋ ਇੱਕ ਹੋਰ ਗੱਲ ਵੀ ਆ ਕਿ ਗੁਰੂ ਘਰ 'ਚ ਜਿਹੜੀ ਲੰਗਰ ਦੀ ਮਰਿਆਦਾ ਉਹ 'ਚ ਤੁਸੀਂ ਮਤਲਬ ਨੌਨ ਸਲਿੱਪਰੀ ਸ਼ੂ ਨਹੀਂ ਪਾ ਸਕਦੇ, ਸੇਫਟੀ ਸ਼ੂ ਨਹੀਂ ਪਾ ਸਕਦੇ, ਕੁਝ ਇਦਾਂ ਦੀਆਂ ਮਰਿਆਦਾ ਵੀ ਨੇ ਸਾਡੀਆਂ।
ਹੂੰ ਜੀ ਜੀ ਜੀ। ਹਾਂਜੀ। ਹੂੰ ਜੀ ਜੀ।
ਤੇ ਜਿਹੜੇ ਸੇਵਾਦਾਰ ਆ ਉਹ ਨੰਗੇ ਪੈਰੀ ਉੱਥੇ ਕੰਮ ਕਰਨਾ ਹੁੰਦਾ ਉਹਨਾਂ ਦਾ, ਤੇ ਪੈਰ ਕਿਤੇ ਉਹਨਾਂ ਦਾ ਖਿਸਕਿਆ ਤੇ ਉਹਦੇ ਨਾਲ ਉਹ ਸਲਿੱਪ ਹੋ ਕੇ ਕੜਾਹੀ 'ਚ ਡਿੱਗ ਪਿਆ।
ਹੂੰ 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 ਜੀ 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 ਜੀ
ਬੜੀ ਦੁਖਦਾਈ ਘਟਨਾ ਜੀ। ਸੇਵਾਦਾਰ ਚਾਹੇ ਕੋਈ ਵੀ ਵਿਅਕਤੀ ਹੋਵੇ, ਜਦੋਂ ਗੁਰੂ ਘਰ ਦੀ ਸੇਵਾ ਕਰ ਰਿਹਾ ਇਸ ਤਰ੍ਹਾਂ ਉਹਦੀ ਮੌਤ ਹੁੰਦੀ ਆ ਤੇ ਉਹ ਮਾੜੀ ਘਟਨਾ, ਪਰ ਅਜੇ ਉਹ ਮੌਤ ਹੋਈ ਨਹੀਂ, ਬਹੁਤ ਗੰਭੀਰ ਹਾਲਤ 'ਚ ਆ, ਸੱਤਰ ਪਰਸੈਂਟ ਉਹ ਪੂਰੀ ਤਰ੍ਹਾਂ ਉਬਲ ਗਿਆ ਹੋਵੇਗਾ ਕੜਾਹੇ 'ਚ।
ਜੀ। ਹੂੰ ਜੀ ਬਿਲਕੁਲ। ਹੂੰ ਹੂੰ ਜੀ।
ਤੇ ਚਲੋ ਦੁਆ ਕਰਨੀ ਚਾਹੀਦੀ ਆ ਕਿ ਚੰਗਾ ਕਾਜ ਕਰ ਰਿਹਾ ਸੀ, ਉਹਦੀ ਜ਼ਿੰਦਗੀ ਬਚ ਜਾਏ।
ਹੂੰ ਬਿਲਕੁਲ। ਜੀ ਜੀ ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਵਿਸਤਾਰਤ ਚਰਚਾ ਦੇ ਵਾਸਤੇ। ਇਸ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਸਮਾਪਤ ਹੈ। ਸੋ ਸਾਨੂੰ ਫੀਡਬੈਕ ਦਿੰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਜਿਹੜਾ ਹੈ ਉਹ ਕਰ ਲੈਣਾ ਤੇ ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜਿਹੜਾ ਹੈ ਉਹ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ, ਅੱਜ ਦੇ ਲਈ ਇੰਨਾ ਹੀ, ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।